ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਭਿੱਖੀਵਿੰਡ ਤੋਂ ਜਦੋਂ ਦੋਸਤੋ ਆਪਾਂ ਅੰਮ੍ਰਿਤਸਰ ਰੋਡ ਆਉਂਦੇ ਹਾਂ ਤਾਂ ਰਸਤੇ ਵਿੱਚ ਸੁਰਸਿੰਘ ਮੇਨ ਬਹੁਤ ਮਸ਼ਹੂਰ ਪਿੰਡ ਹੈਗਾ, ਮਾਝੇ ਦਾ ਪਿੰਡ ਆ। ਸੋ ਬਹੁਤ ਵੀਰ ਜਾਣਦੇ ਆ, ਖਾਸ ਤੌਰ ਤੇ ਮਾਝੇ ਬੈਲਟ ਵਾਲੇ। ਤੇ ਜੇਕਰ ਦੋਸਤੋ ਤੁਸੀਂ ਦੁਆਬੇ ਚਾਹੇ ਮਾਲਵੇ ਦੇ ਵਿੱਚੋਂ ਆਉਣਾ ਤੇ ਨਾਰਮਲੀ ਬਹੁਤੇ ਵੀਰਾਂ ਨੂੰ ਜਿਹੜੀ ਮੈਪ ਤੇ ਲੋਕੇਸ਼ਨ ਲਾ ਕੇ ਵੀ ਤੁਸੀਂ ਜਿਹੜੀ ਇਸ ਥਾਂ ਤੇ ਵਿਜ਼ਿਟ ਕਰ ਸਕਦੇ ਹੋ। ਖਾਸ ਵਿਜ਼ਿਟ ਜਿਹੜੀ ਆ ਦੋਸਤੋ ਪਿੰਡ ਸੁਰਸਿੰਘ ਕਰਨੀ ਹੈਗੀ ਆ। ਵੀਰ ਸੰਦੀਪ ਦੇ ਕੋਲੇ ਆਏ ਆ, ਭੁੱਲਰ ਫਾਰਮ ਆ ਦੋਸਤੋ। ਪਸ਼ੂ ਜਿਹੜੇ ਆ ਬਹੁਤ ਵੀਰ ਇਸ ਘਰੋਂ ਲੈ ਕੇ ਜਾਂਦੇ ਆ, ਠੀਕ ਹੈ ਜੀ। ਚਾਹੇ ਅੱਗੇ ਕੋਈ ਸੇਲ ਪਰਚੇਜ ਵਾਲੇ ਵੀਰ ਆਉਂਦੇ ਹੋਣ, ਚਾਹੇ ਕੋਈ ਘਰੇਲੂ ਵੀਰ ਲੈ ਕੇ ਜਾਂਦੇ ਆ। ਇਸ ਘਰੋਂ ਜਿਹੜੇ ਦੋਸਤੋ ਖਾਸ ਤੌਰ ਤੇ ਵਹਿੜਾਂ ਗਾਵਾਂ ਜਿਹੜੀਆਂ ਤੁਹਾਨੂੰ ਅਕਸਰ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ, ਠੀਕ ਹੈ ਜੀ। ਪਸ਼ੂ ਇੱਕ ਵਾਰੀ ਆਓ, ਨਿਰਖ ਪਰਖ ਕਰੋ, ਤਸੱਲੀ ਕਰੋ, ਚਵਾਈ ਕਰੋ, ਠੀਕ ਆ। ਬਹੁਤ ਵਧੀਆ ਚੰਗੇ ਮਤਲਬ ਕਿ ਬਰੀਡ ਦੇ ਵਿੱਚ ਪਸ਼ੂ ਹੁੰਦੇ ਆ, ਚੰਗੀ ਮਿਲਕ ਲਾਈਨ ਵਾਲੀਆਂ ਜਿਹੜੀਆਂ ਵਹਿੜਾਂ ਵੀਰ ਦੇ ਕੋਲ ਹੁੰਦੀਆਂ ਨੇ, ਠੀਕ ਆ। ਤਕਰੀਬਨ 20 ਲੀਟਰ ਤੋਂ ਲੈ ਕੇ 28 ਲੀਟਰ 30 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀਆਂ ਜਿਹੜੀਆਂ ਦੋਸਤੋ ਵਹਿੜਾਂ ਅੱਜ ਬਿਲਕੁਲ ਮੌਜੂਦ ਹੈਗੀਆਂ ਨੇ। ਪੂਰੀ ਗੱਲਬਾਤ ਕਰਾਂਗੇ ਵੀਰ ਸੰਦੀਪ ਦੇ ਨਾਲ, ਪੁੱਛਾਂਗੇ ਕੀ ਇਨਫੋਰਮੇਸ਼ਨ ਹੈਗੀ ਆ ਰਿਗਾਰਡਿੰਗ ਇਹਨਾਂ ਵਹਿੜਾਂ ਦੇ। ਤੇ 7 ਵਹਿੜਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਜਿਨ੍ਹਾਂ ਦੇ ਵਿੱਚ ਪਿਓਰਿਟੀ ਵਾਲੀਆਂ ਵਹਿੜਾਂ HF ਵੀ ਹੈਗੀਆਂ, ਕ੍ਰੋਸ ਅੰਗ ਦੇ ਵਿੱਚ HF ਹੈਗੀਆਂ ਨੇ। ਇੱਕ ਪੀਸ ਤੁਹਾਨੂੰ ਜਿਹੜਾ ਜਰਸੀ ਦਾ ਵਿਖਾਵਾਂਗੇ, ਕੁਝ ਸਾਹੀਵਾਲ ਦਾ ਅੰਗ ਦੇ ਵਿੱਚ ਵਹਿੜ ਹੋਵੇਗੀ। ਪੂਰੀ ਗੱਲਬਾਤ ਕਰਦੇ ਹਾਂ, ਚੱਲਦੇ ਹਾਂ ਵੀਰ ਦੇ ਕੋਲ। ਅੱਜ 29 ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਆ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, 29 ਮਾਰਚ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ 12:45 ਦਾ ਜਿਹੜਾ ਸਮਾਂ ਹੈਗਾ, 12:45 ਦਾ ਜਿਹੜਾ ਸਮਾਂ, ਠੀਕ ਹੈ। ਵਹਿੜ ਜਿਹੜੀ ਪਸੰਦ ਆਊਗੀ ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਕੀ ਹਾਲ ਨੇ?
ਬਹੁਤ ਵਧੀਆ ਭਾਈ, ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਆ। ਸੰਦੀਪ ਵੀਰੇ, ਪਹਿਲਾਂ ਤੇ ਇਹ ਗੱਲ ਦੱਸ ਦਈਏ ਵੀ ਹੈ ਵਪਾਰ ਦਾ ਕੰਮ ਆ ਵੀਰ, ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ, ਤੇ ਕਿੰਨਾ ਕੁ ਸਮਾਂ ਹੋ ਗਿਆ ਵੀਰ ਕੰਮ ਕਰਦੇ ਨੂੰ?
ਜੀ। ਜੀ। ਕੰਮ ਕਰਦੇ ਨੂੰ ਦੂਜੀ ਪੀੜ੍ਹੀ ਚੱਲ ਪਈ ਜੀ।
ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਕੰਮ ਲੰਮੇ ਸਮੇਂ ਤੋਂ ਕਰਦੇ ਆ ਰਹੇ ਹੋ, ਠੀਕ ਆ।
ਜੀ ਜੀ।
ਤੇ ਵੀਰ ਖਾਸ ਹੈ ਵਹਿੜਾਂ ਤੇ ਹੀ ਇਹ ਕੰਮ ਜ਼ਿਆਦਾ ਕਿ ਜਾਂ ਮੱਝਾਂ ਵੀ ਆਉਂਦੀਆਂ ਰਹਿੰਦੀਆਂ ਨੇ?
ਨਹੀਂ, ਮੱਝਾਂ ਵੀ ਬਹੁਤ ਚੰਗੀ ਚੰਗੀ ਲਿਆਈ ਦੀ ਹੈ, ਮੈਂ ਵੀ ਝੋਟੀ ਬਹੁਤ ਚੰਗੀ ਚੰਗੀ ਲਈ ਦੀ ਹੈ।
ਠੀਕ ਆ ਜੀ, ਠੀਕ ਆ। ਮਤਲਬ ਇਹ ਵੀ ਇੱਥੋਂ ਕਈ ਭੈਣ ਭਰਾ ਆਪਣੇ ਵੀਰ ਹੈਗੇ ਆ, ਵਪਾਰੀ ਵੀਰ ਆ, ਕਈ ਇੱਥੋਂ ਲੈ ਕੇ ਪਸ਼ੂ ਗਾਂਹ ਦੀ ਆਪਾਂ ਸੇਲ ਵੀ ਕਰਦੇ ਆ।
ਸਾਰੇ ਆਪਣੇ ਤਾਂ ਵਪਾਰੀ ਖੜਦੇ ਆ ਭਾਜੀ ਮਾਲ, ਸਾਰਾ ਵਪਾਰੀ ਖੜਦੇ ਮਾਲ ਜੀ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਸੰਦੀਪ ਭਾਈ, ਕਿੰਨੇ ਲੀਟਰ ਤੋਂ ਲੈ ਕੇ ਅੱਜ ਕਿੰਨੇ ਲੀਟਰ ਤੱਕ ਆਪਣੇ ਕੋਲ ਜਿਹੜੀ ਗਾਂ ਵਹਿੜ ਅਵੇਲੇਬਲ ਆ ਜੀ?
ਭਾਜੀ ਇਹ ਤੀਸਰਾ ਸੂਆ ਵਾ, ਇਸ ਟਾਈਮ 22-23 ਕਿਲੋ ਬੋਲਾ ਇਹਦੇ ਥੱਲੇ ਤਿਆਰ ਹੋਊਗਾ ਜੀ।
ਹਾਂਜੀ।
ਇਹ 28 ਕਿਲੋ ਦੀ ਕਪੈਸਿਟੀ ਹੈ ਜੀ ਇਹਦੀ।
ਠੀਕ ਹੈ ਜੀ।
ਸੂਈ ਨੂੰ ਅੱਜ ਤੀਜਾ ਦਿਨ ਹੈ, 20-22 ਕਿਲੋ ਬੋਲਾ ਤਿਆਰ ਹੈ ਜੀ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ।
ਜੀ।
20-22 ਕਿਲੋ ਬੌਲਾ ਤਿਆਰ ਹੈ ਜੀ।
ਤਿਆਰ ਹੈ ਜੀ, ਤਿਆਰ।
ਸੂਈ ਨੂੰ ਦਿਨ ਕਿੰਨੇ ਦੱਸਿਆ ਵੀਰ?
ਸੂਈ ਨੂੰ ਤੀਜਾ ਦਿਨ ਹੈ ਜੀ ਅੱਜ।
ਤੀਜਾ ਦਿਨ। ਸੂਆ ਕਿੰਨਵਾਂ? ਦੂਜਾ ਜੀ?
ਸੂਆ ਤੀਜਾ ਜੀ।
ਤੀਜਾ ਹੀ ਸੂਆ, ਠੀਕ ਆ।
ਚਵਾਈ ਚੁਵਾਈ ਬਹੁਤ ਓਕੇ ਹੈ।
ਠੀਕ ਆ। ਬੌਲੇ ਦੇ ਵਿੱਚ ਆ ਜਿਹੜੀ ਦੋਸਤੋ, ਠੀਕ ਆ, 20 ਲੀਟਰ ਜਿਹੜਾ ਬਿਲਕੁਲ ਬੌਲੇ ਦੀ ਚਵਾਈ ਆ ਤੇ ਮੇਲ ਕਾਫ ਆ, ਠੀਕ ਆ ਜੀ, ਮਗਰ ਵੱਛਾ।
ਠੀਕ ਆ। ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਬੇਲ ਲੰਬਾਈ ਵੇਖ ਲਓ, ਹਾਈਟ ਦੇਖ ਲਓ, ਫੁੱਲ ਹਾਈਟ ਦੀ ਜਿਹੜੀ ਵਹਿੜ ਆ, ਠੀਕ ਆ। ਹਵਾਨੇ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਟਾਈਮ ਜਿਹੜਾ ਤੁਸੀਂ ਇੱਕ ਵਾਰੀ ਫੇਰ ਕਨਫਰਮ ਕਰ ਲਓ, 12:45 ਦਾ ਸਮਾਂ, ਮਾਰਨਿੰਗ ਟਾਈਮ ਜਿਹੜੀ ਚਵਾਈ ਹੋਈ ਹੁੰਦੀ ਆ ਦੋਸਤੋ, ਤੇ ਹੁਣ ਜਿਹੜਾ ਈਵਨਿੰਗ ਟਾਈਮ ਸ਼ਾਮ ਨੂੰ ਟਾਈਮ ਟੂ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ। ਬੌਲੇ ਦੇ ਵਿੱਚ 20 ਲੀਟਰ ਆ ਤੇ ਤਕਰੀਬਨ 25 ਪਲੱਸ 28 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀ ਇਹ ਵਹਿੜ ਆ। ਆਹ ਦੇਖੋ ਜੀ, ਠੀਕ ਆ, ਮੋਟਾ ਗੁੱਲ ਥਣ, ਥਣ ਦੀ ਕੁਆਲਿਟੀ ਚੰਗੀ ਹੈ, ਹਵਾਨੇ ਦੀ ਕੁਆਲਿਟੀ ਚੰਗੀ ਹੈ ਤੇ ਵਹਿੜ ਤੁਸੀਂ ਨਾਰਮਲੀ ਆਹ ਦੇਖੋ।
ਬਹੁਤ ਠੰਡੀ ਠੰਡੀ ਹੈ ਜੀ।
ਮਗਰ ਬੱਚਾ ਨਾ ਵੀਰ ਇਹਦੇ?
ਬੱਚਾ ਜੀ, ਬੱਚਾ ਮਗਰ।
ਮਗਰ ਬੱਚਾ, ਠੀਕ ਹੈ।
ਤੀਜਾ ਦਿਨ ਸੂਈ ਨੂੰ ਜੀ।
ਤੀਜਾ ਦਿਨ ਸੂਈ ਨੂੰ ਹੋ ਗਿਆ। ਆਹ ਵੇਖੋ ਜੀ, ਮੇਲ ਕਾਫ ਆ ਨੀਚੇ, ਠੀਕ ਆ, ਆਹ ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਜੀ।
ਆਹ ਦੇਖੋ ਜੀ, ਠੀਕ ਆ, ਮੋਟਾ ਗੁੱਲ ਥਣ ਆ ਤੇ ਚਵਾਈ ਜਿਹੜੀ ਆ ਪੋਲੀ ਆ ਬਿਲਕੁਲ, ਠੀਕ ਆ, ਚੰਗੀ ਸੋਹਣੀ ਧਾਰ ਚਵਾਈ ਹੈਗੀ ਇਸ ਵੈੜ ਦੀ। ਅੱਛਾ ਸੰਦੀਪ ਵੀਰੇ, ਲੈ ਦੇ ਕੀ ਕੀਤਾ ਮੁੱਲ ਇਹਦਾ, ਕੀ ਡਿਮਾਂਡ ਆ?
ਵੀਰ ਜੀ, ਮੁੱਲ 75 ਭਾਵੇਂ ਕਰਾ ਲਓ, ਭਾਵੇਂ 70 ਕਰਾ ਲਓ, 65,000 ਦੀ ਵੱਛੀ ਦੇਵਾਂਗੇ ਜੀ।
65,000 ਦੀ।
ਜੀ ਹਾਂ ਨਾ।
ਠੀਕ ਹੈ, ਠੀਕ ਹੈ। ਤੇ ਭਰਾ ਭਰੂ ਚੰਗਾ ਸੋਹਣਾ ਹਨਾ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ।
ਠੀਕ ਹੈ ਜੀ, ਬਲਕਿ 65,000 ਦੀ ਹਾਂ ਨਾ ਜੀ?
ਹਾਂ ਨਾ, 65,000 ਦੀ ਦੇਵਾਂਗੇ।
ਠੀਕ ਹੈ, ਮੁੱਲ 75 ਕਰਾ ਲਓ ਭਾਵੇਂ 72 70।
ਮੁੱਲ 75 ਕਰਾ ਲਓ, ਭਾਵੇਂ 80 ਕਰਾ ਲਓ, 65,000 ਦੀ ਵੱਛੀ ਦੇਵਾਂਗੇ ਜੀ। ਦੋ ਡੰਗ ਚਵਾ ਕੇ ਦੇਵਾਂਗੇ, ਬੌਲਾ 20 ਲੀਟਰ ਤਿਆਰ ਹੋਊਗਾ ਜੀ।
ਠੀਕ ਆ, ਠੀਕ ਹੈ ਭਰਾ। ਇੱਕ ਵਾਰੀ ਆ ਫੇਸ ਕੁਆਲਿਟੀ ਦੇਖ ਲਓ ਜੀ, ਠੀਕ ਆ। ਤੀਜਾ ਸੂਆ, ਤੀਜੇ ਸੂਬੇ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਚੱਲ ਰਹੀ ਹੈ, ਠੀਕ ਆ। ਤੇ ਵੈੜ ਚੰਗੀ ਖਾਸੀ ਆ, ਵੱਡੀ ਵੈੜ ਆ। ਜਿਹੜੇ ਵੀਰ ਨੇ ਖਾਸ ਤੌਰ ਤੇ 25 ਪਲੱਸ ਵਾਲੀ ਵੈੜ ਚਾਹੀਦੀ ਹੈ, ਤੁਸੀਂ ਇਸ ਵੈੜ ਨੂੰ ਹੱਥ ਪਾ ਸਕਦੇ ਹੋ, ਚਵਾਈ ਕਰ ਲਿਓ। ਹੁਣ ਬੌਲੇ 'ਚ ਆ, 20 ਲੀਟਰ ਦੇ ਨੇੜੇ ਤੇੜੇ ਜਿਹੜਾ ਬੌਲਾ ਬਿਲਕੁਲ ਰੈਡੀ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ।
ਗੱਭਣ ਹੈ ਜੀ ਇਹ।
ਇਹ ਗੱਭਣ ਆ ਜੀ?
ਜੀ।
ਤੇ ਸੂਆ ਵੀਰ ਕਿੰਨਵਾਂ ਸੂਣ ਜਾਰੀ?
ਸੂਆ ਦੂਜਾ ਜੀ ਇਹਦਾ।
ਦੂਜਾ ਸੂਆ, ਠੀਕ ਆ।
ਜੀ।
ਹਵਾਨੇ ਦੀ ਕੁਆਲਿਟੀ ਕਾਫੀ ਖੂਬਸੂਰਤ ਇਹਦੀ ਵੀ ਹੈ ਨਾ ਜੀ?
ਜੀ।
ਬਿਲਕੁਲ ਰਲਦਾ ਮਿਲਦਾ ਅਡਰ ਕੁਆਲਿਟੀ ਹੈਗੀ ਜਿਹੜੀ ਪਹਿਲੀ ਵੈੜ ਆਪਾਂ ਦਿਖਾਈ ਹੈ ਜੀ।
ਵੈਸੇ ਵੀ ਪਲੀ ਜੁੜੀ ਹੈ ਜੀ ਇਹ ਵੱਛੀ।
ਵੇਟ ਵੂਟ ਪੂਰਾ। ਤੇ ਆਹ ਵੇਖੋ ਜੀ, ਠੀਕ ਆ, ਰਾਜੀ ਪੂਰੀ ਆ ਤੇ ਲੈ ਜੂਗੀ ਦਿਨ ਹੈ ਨਾ ਜੀ?
ਅਜੇ 10 ਦਿਨ ਲੈ ਜੂਗੀ ਜੀ।
ਅੱਛਾ ਜੀ। ਆਹ ਦੇਖੋ ਜੀ, ਠੀਕ ਹੈ, ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਾਲਾ ਥਣ ਆ ਤੇ ਵਿੱਥਾਂ ਵਿਰਲਾ ਜਿਹੜੀਆਂ ਦੋਸਤੋ ਨਾਰਮਲੀ ਤੁਹਾਨੂੰ ਵੇਖਣ ਦੇ ਵਿੱਚ ਪਤਾ ਲੱਗ ਹੀ ਜਾਣੀਆਂ ਨੇ, ਵਿੱਥਾਂ ਵਿਰਲਾ ਸੋਹਣੀਆਂ ਹੈਗੀਆਂ ਨੇ ਵੈੜ ਦੀਆਂ, ਠੀਕ ਹੈ।
ਠੰਡੀ ਹੈ ਜੀ ਉਦਾਂ ਵੀ।
ਆਹ ਕਰੋ ਚੈੱਕ ਜੀ। ਸੂਆ ਦੂਜਾ ਸੂਣ ਜਾ ਰਹੀ ਨਾ?
ਦੂਜਾ ਜੀ, ਦੂਜਾ।
ਠੀਕ ਹੈ ਜੀ, ਤੋਰ ਦਈਏ ਜੀ।
ਛੇ ਦੰਦ ਹੈ ਜੀ।
ਛਿੱਗੀ ਹੈ ਮੂੰਹ।
ਜੀ।
ਠੀਕ ਆ, ਛੇ ਦੰਦ ਜਿਹੜੀ ਦੋਸਤੋ ਵੱਛੀ ਹੈਗੀ ਆ, ਦੂਜਾ ਸੂਆ ਸੈਕੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ। ਠੀਕ ਆ, ਤੇ ਵੈੜ ਜਿਹੜੀ
25-26 ਲੀਟਰ ਪਹਿਲੇ ਸੂਏ ਦੁੱਧ ਭਾਜੀ ਇਹਨੇ ਪਾਇਆ।
ਪਹਿਲਾਂ ਨੇ?
ਪਹਿਲਾਂ ਨਹੀਂ ਜੀ, 25-26 ਲੀਟਰ। ਦੂਜਾ ਸੂਆ ਜੀ।
ਦੇਖੋ ਜੀ, ਠੀਕ ਆ, ਵੇਣ ਵੂਣ ਜਿਹੜੀਆਂ ਬੜੇ ਮੋਟੀਆਂ ਉੱਭਰੀਆਂ ਹੋਈਆਂ ਨੇ ਸਾਰੇ ਹਵਾਨੇ ਤੇ, ਤੇ ਤਕਰੀਬਨ 20 ਤੋਂ ਬਾਹਰ ਵੀਰਾਂ ਦਾ ਵੀ ਪਹਿਲੇ ਸੂਏ ਚੱਲੀ ਆ।
ਪਹਿਲੇ ਸੂਏ 25 ਲੀਟਰ ਕੱਢਿਆ ਜੀ।
25 ਲੀਟਰ।
ਅਜੇ 10 ਦਿਨ ਲੈ ਜੂਗੀ ਜੀ। ਕੰਨ ਤੋਂ ਬਹੁਤ ਚੰਗਾ ਲੱਗਾ।
ਠੀਕ ਆ, ਵੀ ਕੁਆਲਿਟੀ ਆ ਜਿਹੜੀ ਚੀਜ਼ ਗੱਲ ਆ। ਤੇ ਰੇਟ ਬਾਈ ਸੰਦੀਪ ਵੀਰੇ ਇਹਦਾ ਕਿੰਨਾ ਮੁੱਲ?
ਇਹਦਾ ਵੀਰ ਜੀ ਮੰਗਣ ਨੂੰ ਭਾਵੇਂ 75 ਕਰਾ ਲਓ, ਭਾਵੇਂ 80 ਕਰਾ ਲਓ, 66,000 ਦੀ ਵੱਛੀ ਦੇਵਾਂਗੇ, ਹਾਂ ਨਾ ਜੀ।
66 ਦੀ?
ਜੀ।
ਠੀਕ ਆ ਜੀ। ਬਾਕੀ ਤਿੱਪਣ ਤੁੱਪਣ ਵਧੀਆ ਜੀ?
ਭਾਵੇਂ ਵਪਾਰੀ ਭਰਾ ਕੋਈ ਲੈ, ਇਹ ਵੱਛੀ 75 ਦੀ ਹੈ ਪਰ 66 ਦੀ ਦੇ ਦਾਂਗੇ ਜੀ।
ਤਿੱਪਣ ਤੁੱਪਣ ਬਹੁਤ ਵਧੀਆ ਜੀ।
ਬਹੁਤ ਵਧੀਆ ਜੀ, ਤਿੱਪਣ ਤਾਪਣ ਬਹੁਤ ਪੋਲੀ ਹੈ ਜੀ।
ਠੀਕ ਹੈ ਭਰਾ, ਠੀਕ ਆ।
66,000 ਦੀ ਹਾਂ ਨਾ ਦੇ ਦਾਂਗੇ ਜੀ।
66,000 ਦੀ ਜਿਹੜੀ ਦੋਸਤੋ ਹਾਂ ਨਾ ਹੋਵੇਗੀ, ਠੀਕ ਆ।
75 ਕਰਾ ਲਓ ਮੁੱਲ, ਭਾਵੇਂ 80 ਕਰਾ ਲਓ ਜੀ।
ਜੀ। ਠੀਕ ਆ। ਇਸ ਤੋਂ ਬਾਅਦ ਵੀਰ ਅੱਗੇ ਜਿਹੜੀ ਆ ਤੀਜੇ ਨੰਬਰ ਤੇ ਇਹ ਸੂਈ ਆ ਵੈੜ, ਹਨਾ?
ਅੱਜ ਹੀ ਸੂਈ ਹੈ ਜੀ ਤੜਕੇ 3-4 ਵਜੇ। ਬੌਲਾ ਹੋਊਗਾ ਜੀ 14-15 ਲੀਟਰ ਇਹਦੇ ਥੱਲੇ।
ਵੈੜ ਚੰਗੀ ਆ ਬਾਈ ਹੈ ਨਿੱਗਰ ਆ ਪੂਰੀ, ਤੇ ਵੈੜ ਦੀ ਵੀ ਜਿਹੜੀ ਹਵਾਨੇ ਦੀ ਵੀ ਨਿੱਗਰ ਆ ਤੇ ਬਾਡੀ ਬਣਤਰ ਵੀ ਨਿੱਗਰ ਆ ਪੂਰੀ।
ਜੀ। ਹਾਂਜੀ,
ਸੂਆ ਕਿੰਨਵਾਂ ਸੂਈ ਹੈ ਜੀ?
ਵੱਛੀ ਦੇਖੋ ਦੂਜਾ ਜੀ।
ਦੂਜਾ ਸੂਆ, ਮਗਰ ਬੱਚਾ ਫੀਮੇਲ ਕਾਫ ਆ, ਠੀਕ ਆ।
ਵੱਛੀ ਹੈ ਜੀ।
ਨੀਚੇ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ ਆ ਤੇ ਵੈੜ ਚੰਗੀ ਆ, ਠੀਕ ਆ। ਬਾਕੀ ਵੇਖਣ ਦੇ ਵਿੱਚ ਵੀ ਚੰਗੀ ਆ ਤੇ ਚਵਾਈ ਵੀ ਤੁਸੀਂ ਕਰਕੇ ਆਪ ਦੇਖ ਲੈਣੀ ਆ, ਚਵਾਈ ਵੱਲੋਂ ਵੀ ਚੰਗੀ ਆ, ਠੀਕ ਆ।
ਬਹੁਤ ਜ਼ਿਆਦਾ ਚਵਾਈ ਚੁਈ ਲੱਗੀ ਹੈ ਜੀ।
ਤੇ ਵੈੜ ਪੂਰੀ ਨਿੱਗਰ ਆ। ਕੱਢ ਲਈਏ ਜੀ, ਇਹਨੂੰ ਤੋਰ ਲਈਏ ਜੀ। ਆਹ ਦੇਖੋ ਜੀ, ਸੂਆ ਵੀਰ ਕਿੰਨਾ ਦੂਜਾ, ਸੈਕਿੰਡ ਕਿ ਤੀਜਾ?
ਨਹੀਂ ਨਹੀਂ, ਦੂਜਾ ਜੀ, ਦੂਜਾ।
ਦੂਜਾ ਹੈ ਨਾ।
ਛੇ ਦੰਦ ਹੈ ਵੱਛੀ ਜੀ।
ਆਹ ਦੇਖੋ ਜੀ, ਠੀਕ ਆ, ਥਣ ਤੁਹਾਨੂੰ ਬਿਲਕੁਲ ਮੁੱਠੀ ਦਾ ਥਣ ਆ ਦੋਸਤੋ। ਬਾਕੀ ਗੈਪ ਅੰਤਰ ਪੂਰਾ ਵੀ ਹਰ ਇੱਕ ਚੀਜ਼ ਮੈਟਰ ਕਰਦੀ ਹੈ ਪਸ਼ੂ ਦੇ ਵਿੱਚ। ਸਫਾਈ ਉੱਪਰੋਂ ਵੀ ਪੂਰੀ ਆ, ਥੱਲਿਓਂ ਹਵਾਨੇ ਦੀ ਸਫਾਈ ਵੀ ਹੋਣੀ ਬਹੁਤ ਜ਼ਿਆਦਾ ਲਾਜ਼ਮੀ ਆ। ਫੀਮੇਲ ਕਾਫ ਆ, ਵੱਛੀ ਆਪਾਂ ਮਾੜੀ ਖੜੀ ਕਰਕੇ ਦਿਖਾ ਦਿੰਦੇ ਤੁਹਾਨੂੰ। ਇਹ ਦਿਨਾਂ ਦੇ ਵਿੱਚ ਹੀ ਹੈ ਨਾ ਜੀ?
ਹਾਂਜੀ ਹਾਂਜੀ, ਅੱਜ ਹੀ ਸੂਈ ਹੈ ਜੀ।
ਕਿੰਨੇ ਦਿਨ ਦੱਸਿਆ ਸੀ? ਅੱਜ ਮਾਰਨਿੰਗ ਹੀ ਜੇਰ ਪ੍ਰੋਪਰ ਵਿੱਚ ਪੈ ਗਈ ਸੀ ਨਾ?
ਜੀ। ਸਾਰੀ ਜੇਰ ਜਾਰ ਪੈ ਗਈ ਹੈ ਜੀ। ਇਹ 6-7 ਕਿਲੋ ਸਵੇਰੇ ਚੋਈ ਹੈ ਵੱਛੀ।
ਠੀਕ ਹੈ ਜੀ, ਆਹ ਕਰੋ ਚੈੱਕ ਜੀ।
ਚਵਾਈ ਚੋਈ ਬੜੀ ਓਕੇ ਹੈ ਜੀ।
ਲਓ ਵੀ, ਠੀਕ ਆ, ਬੌਲੇ ਦੇ ਵਿੱਚ ਆ, ਮਾਰਨਿੰਗ ਸੂਈ ਆ, ਜੇਰ ਪ੍ਰੋਪਰ ਪੈ ਗਈ ਆ। ਅੱਗੇ ਕਿਸੇ ਵੀਰ ਨੇ, ਘਰੇਲੂ ਵੀਰ ਨੇ ਲੈ ਕੇ ਜਾਣੀ ਹੈ ਤਾਂ ਬੇਫਿਕਰੀ ਨਾਲ ਤੁਸੀਂ ਲੈ ਕੇ ਜਾ ਸਕਦੇ ਹੋ।
ਬਹੁਤ ਜ਼ਿਆਦਾ ਠੰਡੀ ਵੱਛੀ ਹੈ ਜੀ।
ਸੰਦੀਪ ਵੀਰ, ਕਿੰਨੀ ਕੁ ਮਿਲਕਿੰਗ ਦੀ ਵੈਸੇ ਸੰਭਾਵਨਾ ਜੇਕਰ ਆਪਾਂ ਗੱਲ ਕਰੀਏ?
ਵੀਰ ਜੀ ਉਹ ਤੇ ਆਂਦੇ ਆ ਕਿ 20-22 ਲੀਟਰ ਅਸੀਂ ਇਹਦੇ ਥੱਲੇ ਚੋਇਆ ਵਾ, ਤੁਸੀਂ 20 ਕਿਲੋ ਮੰਨ ਕੇ ਚੱਲੋ ਜੀ।
ਠੀਕ ਆ ਜੀ,
ਆਪਾਂ 25 ਨਹੀਂ ਆਂਦੇ, 20 ਕਿਲੋ ਦੀ ਇਹਦੀ ਜਿਹੜੀ ਕਪੈਸਿਟੀ ਹੈਗੀ ਜੀ।
ਠੀਕ ਆ। ਕੀ ਭਾਅ ਪੜਤਾ ਕੀ ਆ?
ਹਾਂਜੀ, ਇਹਦਾ ਵੀਰ ਜੀ ਮੁੱਲ ਭਾਵੇਂ 70 ਕਰਾ ਲਓ, ਭਾਵੇਂ 75 ਕਰਾ ਲਓ, ਹਾਂ ਨਾ 62,000 ਦੀ ਵੱਛੀ ਦੇਵਾਂਗੇ ਜੀ।
62,000 ਦੀ।
ਠੀਕ ਹੈ ਜੀ। 62,000 ਦੀ ਜਿਹੜੀ ਦੋਸਤੋ ਇਸ ਵੈੜ ਦਾ ਮੁੱਲ ਹੈਗਾ, ਲੈ ਦੇ ਆ, ਠੀਕ ਆ, ਲੈ ਦੇ ਵਾਲਾ ਮੁੱਲ ਆ। ਬਾਕੀ ਵਿੱਚ ਵਿਚਾਲੇ ਜਿਹੜਾ ਕੰਮ ਹੈਗਾ, ਕਿੰਨੀ ਕੁ ਗੁੰਜਾਇਸ਼, ਕਿੰਨੀ ਕੁ ਵਿੱਚੋਂ ਮਾਨਤਾਨ ਕਰਾਉਣੀ ਆ, ਉਹ ਤੁਹਾਡੇ ਤੇ ਬਾਈ ਸੰਦੀਪ ਦੀ ਆਪਸੀ ਗੱਲਬਾਤ ਆ, ਮੌਕੇ ਦੀ ਗੱਲ ਆ, ਠੀਕ ਆ ਜੀ, ਮੌਕੇ ਦੀ ਗੱਲ ਆ। ਉਸ ਤੋਂ ਪਹਿਲਾਂ ਜਿਹੜੀ ਆਪਦੀ ਤਸੱਲੀ ਕਰ ਲਿਓ ਬੇਸ਼ੱਕ ਬੌਲੇ ਦੇ ਵਿੱਚ ਚਵਾਈ ਕਰਕੇ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ ਗਈ ਹੈ, ਇਹ ਵੀ ਸੂਈ ਸਵਾਈ ਹੈ ਜੀ, ਪਰਸੋਂ ਸੂਈ ਹੈ ਜੀ, ਤੀਜਾ ਦਿਨ ਅੱਜ।
ਪਰਸੋਂ ਦੀ ਸੂਈ ਹੈ ਜੀ। ਜੀ।
ਤੇ ਬੱਚਾ ਜੀ?
ਵੱਛਾ ਜੀ ਮਗਰ ਜੀ।
ਠੀਕ ਹੈ। ਸੂਆ ਵੀਰ ਆਪ ਕਿੰਨਵਾਂ ਹੈ?
ਦੂਜਾ ਜੀ।
ਦੂਜਣ, ਠੀਕ ਹੈ। ਪਰਸੋਂ ਦੀ ਸੂਈ ਆ, ਦੂਜਾ ਸੂਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਆ, ਠੀਕ ਹੈ ਜੀ। ਤੀਜੇ ਦਿਨ ਦੇ ਵਿੱਚ ਅੱਜ ਚੱਲ ਰਹੀ ਆ। ਮਗਰ ਜਿਹੜਾ ਮੇਲ ਕਾਫ ਆ ਨਾੜੂ ਬੱਚੇ ਦੇ ਨਾਲ ਆ, ਮੈਂ ਤੁਹਾਨੂੰ ਪ੍ਰੋਪਰ ਉਹ ਵੀ ਦਿਖਾ ਦੂੰਗਾ। ਆਹ ਹਵਾਨੇ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਸਕਦੇ ਹੋ। ਤੇ ਬੌਲੇ ਦੇ ਵਿੱਚ ਫਿਰ ਕਿੰਨਾ ਕੁ ਹਾਜ਼ਰ ਆ ਜੀ? ਬੌਲੇ ਦੇ ਵਿੱਚ ਕਿੰਨਾ ਕੁ ਹਾਜ਼ਰ ਆ ਜੀ?
ਇਸ ਟਾਈਮ 14-15 ਲੀਟਰ ਬੋਲਾ ਤਿਆਰ ਹੈ ਜੀ ਇਸ ਵੇਲੇ।
ਠੀਕ ਹੈ।
ਚਵਾਈ ਤੋਂ ਵੀ ਬੜੀ ਓਕੇ ਹੈ ਜੀ। ਸੀਲ ਸਲੰਗ ਵਹਿੜਿਆ ਜੀ, 14-15 ਲੀਟਰ ਦੁੱਧ ਤਿਆਰ ਹੈ ਜੀ।
ਮੁੱਲ ਵੀ ਤੇ ਸੰਦੀਪ ਇਹਦਾ ਕਿੰਨਾ?
ਵੀਰ ਜੀ ਮੁੱਲ 65,000 ਕਰਦੇ ਆ, ਹਾਂ ਨਾ 55,000 ਦੀ ਵੱਛੀ ਦੇਵਾਂਗੇ ਜੀ।
ਠੀਕ ਆ।
ਹਾਂਜੀ।
ਹਾਂ ਨਾ ਕਿੰਨੇ ਦੀ?
55,000 ਦੀ।
55 ਦੀ।
ਮੁੱਲ 65 ਕਰਾ ਲਓ ਜੀ।
ਠੀਕ ਆ।
ਦੂਜਾ ਸੂਆ, ਦੁੱਧ 20-22 ਲੀਟਰ ਨਾਪ ਦੂਗੀ ਜੀ।
ਠੀਕ ਹੈ ਜੀ। 55,000 ਦੀ ਜਿਹੜੀ ਦੋਸਤੋ ਹਾਂ ਨਾ ਹੈਗੀ ਆ, ਠੀਕ ਆ। ਵੈੜ ਤੁਸੀਂ ਤਸੱਲੀ ਨਾਲ ਚਵਾਈ ਕਰ ਲਓ, ਜਿਹੜੇ ਪਸ਼ੂ ਖਾਸ ਤੌਰ ਤੇ ਸੂਏ ਨੇ, ਜਿਹੜੇ ਪਸ਼ੂ ਸੂਣ ਵਾਲੇ ਉਹਨੂੰ ਟਿੱਪ ਕੇ ਤਸੱਲੀ ਕਰ ਲਿਓ ਹੈਂ।
ਠੰਡੀ ਠੰਡੀ ਬਾਕੀ ਬੜੀ
ਆਹ ਦੇਖੋ ਜੀ, ਠੀਕ ਆ।
ਸੀਲ ਸਲੰਗ ਹੈ ਜੀ।
ਮਗਰਲੇ ਥਣ, ਅਗਲੇ ਥਣ ਬਿਲਕੁਲ ਵੇਖ ਲਓ, ਬਰਾਬਰਤਾ ਵੇਖ ਲਓ ਥਣਾਂ ਦੀ, ਸਾਈਜ਼ ਦੇਖ ਲਓ, ਠੀਕ ਆ। ਠੀਕ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜਾ ਤੋਹਫਾ ਦੋਸਤੋ ਉਹ ਦਿਖਾਉਣਾ। ਜਰਸੀ ਦੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਜਰਸੀ ਵੈੜ ਖਰੀਦਣ ਦੀ, ਠੀਕ ਆ। ਤੇ ਜਿੱਥੇ ਕਿਤੇ ਨਜ਼ਰ ਆ ਜੇ ਫਿਰ ਪੀਸ ਇੱਕ ਅੱਧਾ ਹੀ ਹੁੰਦਾ ਤੇ ਡਿਮਾਂਡ ਬਹੁਤੇ ਵੀਰਾਂ ਦੀ ਹੁੰਦੀ ਹੈ। ਜਰਸੀ ਸੋਹਣੀ ਸ਼ੌਕੀਨ ਪੂਰੀ ਹੈਗੀ ਆ। ਸੰਦੀਪ ਵੀਰੇ, ਕੀ ਹੈਗਾ ਹੁਣ ਮੌਕੇ ਦੀ ਕੀ ਡਿਟੇਲ ਇਹਦੀ?
ਵੀਰ ਜੀ ਇਹ 10 ਦਿਨ ਲੈਂਦੀ ਹੈ ਵੱਛੀ, ਦੁੱਧ 20 ਕਿਲੋ ਪਹਿਲੇ ਸੂਏ ਨਾਪਿਆ ਜੀ ਇਹਨੇ।
ਠੀਕ ਹੈ ਜੀ।
ਬਹੁਤ ਸੀਲ ਸਲੱਗ ਵਹਿੜਿਆ, ਪਿਓਰ ਜਰਸੀ ਹੈ ਜੀ। ਅਜੇ 10 ਦਿਨ ਨਾਪ ਲੈਂਦੀ ਹੈ ਜੀ।
10 ਕੁ ਦਿਨ ਲੈ ਜੂਗੀ।
ਜੀ ਜੀ।
ਸੂਆ ਬਈ ਦੂਜਾ ਹੀ ਹੈ ਨਾ?
ਸੂਆ ਦੂਜਾ ਜੀ, ਛੇ ਦੰਦ ਹੈ ਜੀ ਇਹ।
ਠੀਕ ਆ। ਠੀਕ ਹੈ, ਠੀਕ ਹੈ। ਮੂੰਹੋਂ ਛੇ ਦੰਦ ਦਾ ਦੋਸਤੋ, ਛਿੱਗੀ ਹੈ ਮੂੰਹੋਂ, ਓਰੀਜਨਲ ਜਿਹੜਾ ਦੂਜਾ ਸੂਆ, ਸੈਕਿੰਡ ਟਾਈਮਰ ਆ। ਇੱਕ ਵਾਰੀ ਫੇਸ ਕੁਆਲਿਟੀ ਵੀ ਦਿਖਾਵਾਂਗੇ ਤੁਹਾਨੂੰ। ਆ ਹਵਾਨੇ ਤੋਂ ਦੇਖੋ ਵੀ ਕੱਲੀ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ, ਮੁੱਠੀ ਵਾਲਾ ਥਣ ਆ। ਚਵਾਈ ਵੈੜ ਨੇ ਸੋਹਣੀ ਕਰਾ ਦੇਣੀ ਆ ਤਕਰੀਬਨ, ਜਿਹੋ ਜਿਹਾ ਹਵਾਨੇ ਦਾ ਸਟਰਕਚਰ ਲੱਗਦਾ। ਇਹ ਕਰੋ ਚੈੱਕ, ਪੰਜਾਬ ਦੀ ਜਰਸੀ ਆ, ਠੀਕ ਆ। ਸੰਦੀਪ ਵੀਰ ਥੋੜਾ ਲੰਮਾ ਤੋਰ ਦਿਆ ਜੀ, ਤੋਰ ਦਿਆ ਜੀ। ਆਹ ਕਰੋ ਚੈੱਕ ਜੀ।
ਠੀਕ ਆ। ਹਜੇ ਦਿਨ ਵੀਰ ਲੈ ਜੂਗੀ ਹਨਾ?
10 ਦਿਨ ਲੈ ਜੂਗੀ ਜੀ।
ਲੈ ਜੂ 10 ਦਿਨ ਹਜੇ।
10 ਦਿਨ ਵੀਰੇ ਲੈ ਜੂਗੀ।
ਠੀਕ ਹੈ ਜੀ।
ਬੜੀ ਸੀਲ ਸਲਾਗ ਆ, ਦੁੱਧ 20 ਤੋਂ ਪਲੱਸ ਪਾਊਗੀ।
ਆਹ ਕਰੋ ਚੈੱਕ ਜੀ। ਵੀ ਥਣ ਥੁਣ ਦੇਖੋ। ਇਹ ਕਰਮਾਂ ਵਾਲੀ ਤੇ ਬਹੁਤ ਜ਼ਿਆਦਾ ਸੋਹਣਾ ਥਣ ਆ। ਆਹ ਵੇਖੋ ਜੀ। ਸੰਦੀਪ ਵੀਰੇ, ਲੈ ਤੇ ਫਿਰ ਕੀ ਇਹਦਾ ਕਰਤਾ?
ਵੀਰ ਜੀ, ਮੁੱਲ ਭਾਵੇਂ 75 ਕਰਾ ਲਓ, ਜਰਸੀ ਬਹੁਤ ਜ਼ਿਆਦੀ ਖਰੀ ਵੱਛੀ ਆ।
ਹਾਂਜੀ।
ਬਾਕੀ ਲੈਣ ਦੇਣ ਵਾਲੀ ਗੱਲ, ਹਾਂ ਨਾ ਤੁਹਾਨੂੰ 60,000 ਦੀ ਵੱਛੀ ਦੇ ਦਾਂਗੇ ਜੀ।
60 ਦੀ?
ਹਾਂਜੀ।
ਠੀਕ ਹੈ ਜੀ।
ਉਹ ਵਪਾਰੀ ਭਰਾ ਆਪਣਾ ਕੋਈ ਆਊਗਾ, 60,000 ਦੀ ਵੱਛੀ ਉਹਨੂੰ ਦੇ ਦਾਂਗੇ। ਮੁੱਲ 75 ਕਰਾ ਲਓ ਭਾਵੇਂ 80 ਕਰਾ ਲਓ ਜੀ।
ਠੀਕ ਹੈ ਜੀ।
ਜੀ।
ਲਓ ਵੀ ਦੋਸਤੋ, ਮੁੱਲ ਕਰਾਉਣੀ ਇੱਕ ਡਿਮਾਂਡ ਜਿਹੜੀ ਉਹ ਵੱਖਰੀ ਹੁੰਦੀ ਆ, ਤੇ ਬਾਕੀ ਹਾਂ ਨਾ ਜਿਹੜੀ ਆ ਬਿਲਕੁਲ ਪੂਰੇ 60 ਦੀ ਵੀਰਾਂ ਦਾ ਵੀ ਜਿਹੜੀ ਵੱਛੀ ਦੇ ਦਾਂਗੇ, ਠੀਕ ਆ। ਤੇ ਪੈਸੇ ਤੁਸੀਂ ਆਹ ਵੇਖੋ, ਜਿਹੜੇ ਬੰਨੇ ਮਰਜ਼ੀ ਹੱਥ ਲਾਈ ਜਾਓ, ਕੋਈ ਜਵਾਕ ਆਉਣ ਵਾਲੇ ਸਮੇਂ ਦੇ ਚਵਾਈ ਕਰ ਲੇ, ਕੋਈ ਭੈਣ ਬੜੇ ਆਰਾਮ ਨਾਲ ਚਵਾਈ ਕਰ ਲੇ, ਵੀ ਇਹ ਨਹੀਂ ਕੋਈ ਹੈਗਾ ਵੀ ਕੋਈ ਰੱਸੀ ਨਿਆਣਾ ਕੋਈ ਵੱਖਰੇ ਤੌਰ ਤੇ ਪਾਉਣ ਦੀ ਲੋੜ ਪਊਗੀ।
ਬਹੁਤ ਹੀ ਸੀਲ ਸਲਾਗ ਹੈ ਜੀ।
ਸ਼ਰੀਫੀ ਪੂਰੀ ਹੈਗੀ ਆ ਵੈੜ ਦੇ ਵਿੱਚ।
ਬਾਕੀ ਵੱਛੀ ਵੇਖੋ, ਬਹੁਤ ਜ਼ਿਆਦਾ ਚੰਗੀ ਲੱਗੀ ਹੈ ਜੀ।
ਠੀਕ ਆ, ਫੇਸ ਕੁਆਲਿਟੀ ਹੈ, ਬਿਲਕੁਲ ਛੋਟਾ ਜਿਹਾ ਕੰਨ ਆ, ਠੀਕ ਆ। ਠੀਕ ਹੈ ਵੀ। ਸੰਦੀਪ ਭਾਈ, ਅਗਲੇ ਬੰਨੇ ਇਹ ਸਾਹੀਵਾਲ ਆ ਗਿਆ ਨਾ ਜੀ?
ਜੀ ਜੀ।
ਸਾਹੀਵਾਲ ਅੰਗ ਚ ਆ ਗਈ।
ਹਾਂਜੀ ਵੀਰੇ।
ਇਹ ਵੀ ਸੂਈ ਹੈ ਜੀ?
ਸੂਈ ਹੈ ਜੀ ਵੀ। ਕੱਲ ਦੀ ਸੂਈ ਹੈ, 12-13 ਲੀਟਰ ਬੋਲਾ ਤਿਆਰ ਹੋਈ ਹੈ ਜੀ।
ਠੀਕ ਹੈ ਜੀ। ਬੱਚਾ ਮੇਲ ਹੈ ਜੀ?
ਜੀ।
ਮੇਲ ਆ, ਠੀਕ ਆ। ਨਾੜੂ ਬੱਚੇ ਦੇ ਨਾਲ ਆ। ਮੇਲ ਕਾਫ ਹੈਗਾ ਇਸ ਵੈੜ ਦੇ ਜਿਹੜਾ ਨੀਚੇ ਦੋਸਤੋ। ਸੂਆ ਦੂਜਾ ਨਾ ਜੀ?
ਦੂਜਾ ਸੂਆ ਜੀ।
ਦੂਜਣ ਵੈੜ ਆ, ਠੀਕ ਆ।
ਚਵਾ ਚਵੂ ਬਹੁਤ ਲੱਗਾ ਜੀ।
ਠੀਕ ਹੈ ਜੀ।
ਸੀਲ ਸਲੱਗ ਬੜੀ ਹੈ ਜੀ।
ਠੀਕ ਹੈ, ਠੀਕ ਆ। ਲੰਬਾ ਧੋਨਾ, ਬਿਲਕੁਲ ਗੁੜ ਜਿਹਾ ਰੰਗ ਆ, ਜਿਹੜਾ ਗੁੜ ਵਾਲਾ ਜਿਵੇਂ ਕਹਿ ਲਈਏ ਨਾ ਵੀ ਗੁੜ ਜਿਹਾ ਰੰਗ ਕਹਿ ਲਈਏ ਵੀ ਉਹੋ ਜਿਹੇ ਰੰਗ ਦੇ ਵਿੱਚ ਆ, ਤੇ ਹਵਾਨੇ ਦੀ ਕੁਆਲਿਟੀ ਸੋਹਣੀ ਹੈਗੀ ਵੈੜ ਦੀ। 14, 13 14 ਦੱਸਿਆ ਬੌਲੇ ਚ ਜੀ?
13-14 ਲੀਟਰ ਬਹੁਤ ਤਿਆਰ ਹੈ ਜੀ।
15 ਤੋਂ ਉੱਤੇ ਦੁੱਧ ਕਰੂਗੀ ਫਿਰ?
ਹਾਂਜੀ, 17-18 ਕਿਲੋ ਦੁੱਧ ਨਾਪ ਜੀ।
ਠੀਕ ਹੈ ਜੀ।
ਬੜੀ ਚਵਾਈ ਚੁਈ ਲੱਗੀ ਹੋਈ।
ਲਓ ਵੀ ਦੋਸਤੋ, ਇਹ ਸਾਹੀਵਾਲ ਦੇ ਵਿੱਚ ਵੈੜ ਹੈਗੀ ਆ, ਠੀਕ ਆ। ਲੰਬਾ ਧੋਨਾ, ਬਿਲਕੁਲ ਸੂਈ ਆ। ਸੂਏ ਪਸ਼ੂ ਦੀ ਤਸੱਲੀ ਹੈ ਜਿਹੜੀ ਦੋਸਤੋ ਬਖੂਬੀ ਢੰਗ ਨਾਲ ਆਪਾਂ ਕਰ ਸਕਦੇ ਆ।
ਠੰਡੀ ਠੰਡੀ ਬੜੀ ਹੈ ਜੀ।
ਆਹ ਵੇਖੋ, ਠੀਕ ਹੈ ਜੀ, ਮੋਟਾ ਗੁੱਲ ਥਣ ਆ। ਜੇਕਰ ਆਪਾਂ ਸਾਹੀਵਾਲ ਦੀ ਗੱਲ ਕਰ ਲਈਏ ਤੇ ਥਣ ਦੀ ਕੁਆਲਿਟੀ ਜਿਹੜੀ ਹੈ ਕਦੀ ਨਾਰਮਲ ਨਹੀਂ ਹੁੰਦੀ, ਬਿਲਕੁਲ ਮੋਟਾ ਗੁੱਲ ਥਣ ਹੀ ਹੁੰਦਾ ਹੈ। ਆਹ ਵੇਖੋ, ਕਰੋ ਚੈੱਕ।
ਬਹੁਤ ਜ਼ਿਆਦਾ ਠੰਡੀ ਹੈ ਜੀ।
ਸੰਦੀਪ ਬਾਈ, ਕੀ ਇਹਦਾ ਫਿਰ ਕੀ ਵੀਰੇ ਡਿਮਾਂਡ ਕਰਤੀ?
ਵੀਰ ਜੀ, ਮੁੱਲ 62,000 ਕਰਦੇ ਹਾਂ ਨਾ, 55,000 ਦੀ ਵੱਛੀ ਦੇ ਦਾਂਗੇ ਜੀ।
55 ਦੀ ਜੀ।
55,000 ਦੀ, ਮੁੱਲ 62,000 ਹੈ ਜੀ।
ਠੀਕ, ਮੁੱਲ 62 ਆ, 55 ਦੀ ਹਾਂ ਨਾ ਜਿਹੜੀ ਹੈਗੀ, ਠੀਕ ਆ।
ਹਾਂਜੀ।
ਤੇ ਨਿੱਗਰ ਵੈੜ ਹੈਗੀ ਆ ਦੋਸਤੋ, ਠੀਕ ਆ।
ਬਹੁਤ ਜ਼ਿਆਦਾ ਚੰਗੀ ਹੈ ਜੀ, ਬਹੁਤ ਜ਼ਿਆਦਾ ਖਰੀ ਵੱਛੀ।
ਨਿੱਗਰ ਆ ਬਿਲਕੁਲ, ਪਲੀ ਪਲਾਈ ਆ, ਚੰਗੀ ਸਾਂਭ ਸੰਭਾਲ ਦੇ ਵਿੱਚ ਪਲੀ ਪਲਾਈ ਆ ਵੈੜ। ਸੋਹਣਾ ਹਵਾਨਾ, ਅਡਰ ਕੁਆਲਿਟੀ ਆ, ਠੀਕ ਆ। ਆ ਕਰੋ ਚੈੱਕ।
ਵਜਨ ਵੱਟੇ ਵਾਲੀ ਜੀ।
ਆ ਉਲਟ ਬਹਿਣੀ ਵਾਲੇ ਪਾਸੇ ਦੇਖ ਲਓ,
ਜੀ।
ਠੀਕ ਆ। ਆ ਵੀ ਵੈੜ ਵਿਕਾਊ ਨਾ ਜੀ?
ਜੀ, ਇਹ ਵੀ ਵਿਕਾਊ ਹੈ ਜੀ।
ਇਹ ਵੀ ਸੂਈ ਸਵਾਈ ਹੈ ਜੀ, ਹੈ?
ਸੂਈ ਹੈ ਜੀ, ਇਹਨੂੰ ਸੂਈ ਨੂੰ 3-4 ਦਿਨ ਹੋ ਗਏ, ਦੁੱਧ 10 ਕਿਲੋ ਤਿਆਰ ਹੈ ਜੀ ਇਹਦੇ।
3-4 ਦਿਨ ਸਮਾਂ ਹੋ ਗਿਆ।
ਜੀ।
ਬੱਚਾ ਬੱਚਾ ਜੀ ਇਹਦੇ ਮਗਰ?
ਹਾਂਜੀ।
ਠੀਕ ਆ, ਮੇਲ ਕਾਫ ਹੀ ਹੈ।
ਵੱਛੀ ਹੈ ਜੀ।
ਵੱਛੀ ਹੈ?
ਜੀ।
ਵੱਛੀ ਹੈ, ਸੌਰੀ ਦੋਸਤੋ, ਵੱਛੀ ਹੈ, ਠੀਕ ਆ। ਜਰੂਰ ਕਨਫਰਮ ਇੱਕ ਵਾਰੀ ਕਰਾ ਦਿੰਦੇ। ਵੱਛੀ ਆ ਮਗਰ, ਫੀਮੇਲ ਕਾਫ ਆ। ਸੂਆ ਦੂਜਾ ਜੀ?
ਦੂਜਾ ਜੀ।
ਤੇ ਕੱਲ ਪਰਸੋਂ ਹੀ ਸੂਈ?
ਕੱਲ ਪਰਸੋਂ ਸੂਈ, ਜਰਸੀ ਕ੍ਰੋਸ ਹੀ ਆਉਂਦੀ ਹੈ ਜੀ।
ਤੇ ਜਰਸੀ ਕ੍ਰੋਸ ਆ, HF ਤੇ ਜਰਸੀ ਕ੍ਰੋਸ ਆ ਗਈ ਹੈ।
ਜੀ।
ਤੇ ਦੁੱਧ ਬੌਲੇ ਦੇ ਵਿੱਚ ਕਿੰਨਾ ਜੀ ਦੱਸਿਆ?
ਬੋਲਾ 10-11 ਕਿਲੋ ਹੋਊਗਾ ਜੀ ਹੁਣ।
ਠੀਕ ਆ, 10-11 ਕਿਲੋ ਜਿਹੜਾ ਦੋਸਤੋ ਬੌਲਾ ਹੈ, ਠੀਕ ਆ। ਤੇ ਇਹ ਵੀ ਵੈੜ ਵਿਕਾਊ ਆ, ਸੈਕੰਡ ਲੈਕਟੇਸ਼ਨ ਦੇ ਵਿੱਚ ਸੂਈ ਆ, ਫੀਮੇਲ ਕਾਫ ਆ ਨੀਚੇ। ਬਾਕੀ ਹਵਾਨੇ ਦੀ ਕੁਆਲਿਟੀ ਆ, ਆਹ ਵੇਖ ਕੇ ਚੈੱਕ ਕਰੋ ਜੀ, ਠੀਕ ਆ। ਬਿਲਕੁਲ ਕਸਮਾ ਜਿਹਾ ਲੇਵਾ, ਟਾਈਟ ਕੰਪੈਕਟ ਜਿਹਾ ਅਡਰ ਹੈਗਾ, ਠੀਕ ਆ। ਤੇ ਥਣ ਥੁਣ ਦਾ ਸਾਈਜ਼ ਚੰਗਾ ਇਸ ਵੈੜ ਦਾ ਵੀ। ਆ ਵੇਖੋ,
ਠੰਡੀ ਠੰਡੀ ਹੈ ਜੀ ਬਹੁਤ ਜ਼ਿਆਦਾ।
ਲਓ ਵੀ, ਇਹ ਅੱਜ ਦੋਸਤੋ ਬਾਈ ਸੰਦੀਪ ਦੇ ਕੋਲ ਵੈੜਾਂ ਸੀਗੀਆਂ ਤੇ ਇਹਦਾ ਰੇਟ ਆਪਾਂ ਰਹਿ ਗਿਆ, ਰੇਟ ਪੁੱਛ ਲੈਂਦੇ ਆ, ਠੀਕ ਆ। ਬਾਕੀ ਆ ਫੇਸ ਕੁਆਲਿਟੀ ਦੇਖ ਲਓ। ਸੰਦੀਪ ਵੀਰੇ, ਮੁੱਲ ਫਿਰ ਕੀ ਡਿਮਾਂਡ ਇਹਦੀ?
ਮੁੱਲ ਵੀਰ ਜੀ ਇਹਦਾ ਜਾਇਜ਼ ਬਿਲਕੁਲ 35,000 ਰੁਪਈਆ ਕਰਦੇ ਆ, 32,000 ਦੀ ਹਾਂ ਨਾ ਦੇ ਦਾਂਗੇ ਵੱਛੀ ਜੀ।
32 ਦੀ।
ਦੋ ਡੰਗ ਚੋਗੇ, ਜਿਹੜਾ ਮਰਜ਼ੀ ਕੋਈ ਲੈ ਜਾਏ ਜੀ। ਦੁੱਧ ਜਿੰਨਾ ਦੱਸਾਂਗੇ ਓਨਾ ਪੂਰਾ ਹੋਊਗਾ ਵੀਰੇ।
ਨਾਲੇ ਸੂਈ ਵੀ ਤਾਜ਼ੀ ਆ, ਗਾਂ ਸਾਲ ਭਰ ਚੱਲਣਾ ਕੰਮ।
ਤਾਜੀ ਸੂਈ ਹੈ ਵੀਰੇ ਹਾਂਜੀ, ਤਾਜੀ ਸੂਈ ਹੈ ਜੀ।
ਠੀਕ ਆ, 32 ਦੀ ਹਾਂ ਨਾ ਹੈ ਨਾ?
ਹਾਂਜੀ, ਭਾਅ ਵੀ ਬਿਲਕੁਲ ਜਾਇਜ਼ ਆ, 32,000 ਦੀ ਹਾਂ ਨਾ ਦੇ ਦਾਂਗੇ ਬੱਚੀ।
ਠੀਕ ਆ, 35 ਡਿਮਾਂਡ ਆ ਦੋਸਤੋ ਤੇ 32,000 ਦੇ ਵਿੱਚ ਜਿਹੜੀ ਇਹ ਵੈੜ ਦਿੱਤੀ ਜਾਊਗੀ। ਵੈੜ ਕੱਦ ਕਾਠੀ ਵੱਲੋਂ ਮੈਂ ਤੁਹਾਨੂੰ ਦੂਰ ਤੋਂ ਵਿਖਾ ਦਿੰਦਾ, ਵੇਖੋ ਦੂਰ ਤੋਂ ਵੇਖ ਲਓ, ਬਿਲਕੁਲ ਰਲਦੀ ਮਿਲਦੀ ਜਿਹੜੀ ਵੱਡੀ ਵੈੜ ਆ, ਠੀਕ ਆ। ਵੱਡਾ ਕੱਦ ਕਾਠ ਆ, ਕੋਈ ਛੋਟੀ ਜਿਹੀ ਨਹੀਂ ਹੈਗੀ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਆਹ ਅੱਜ ਵੈੜਾਂ ਸੀ ਵੀਰ ਸੰਦੀਪ ਦੇ ਕੋਲ, ਪਿੰਡ ਸੁਰ ਸਿੰਘ ਹੈਗਾ। ਤੇ
ਬਾਕੀ ਵੀਰੇ ਭਾਵੇਂ ਦੋ ਡੰਗ ਚੋਗੇ, ਆਪਣੇ ਤੋਂ ਤਸੱਲੀ ਕਰਕੇ ਜਿਹੜਾ ਮਰਜ਼ੀ ਖੜ ਸਕਦਾ ਵਾ। ਦੁੱਧ ਦੇ ਵਿੱਚ ਆਪਣਾ ਕੋਈ ਝੂਠ ਨਾ ਹੋਊਗਾ, ਭਾਵੇਂ ਦੋ ਡੰਗ ਚੋ ਭਾਵੇਂ ਤਿੰਨ ਡੰਗ ਚੋ। ਆਪਣੇ ਕੋਲ ਆ ਕੇ ਰਹੋ, ਕੋਈ ਗੱਲ ਨਹੀਂ, ਰਾਤ ਇੱਥੇ ਰਹਿਣ ਵੀਰ ਭਰਾ ਜਿਹਨੇ ਵੀ ਆਉਣਾ ਵਾ, ਦੋ ਡੰਗ ਚੋ ਕੇ ਤਸੱਲੀ ਕਰਕੇ ਆਪਣੇ ਤੋਂ ਜਿਹੜਾ ਮਰਜ਼ੀ ਪਸ਼ੂ ਖੜ ਸਕਦੇ।
ਜੀ।
ਪਸ਼ੂ ਆਪਣੇ ਕੋਲ 5, 7, 10 ਹਮੇਸ਼ਾ ਹੀ ਬੱਧੇ ਹੁੰਦੇ ਆ ਜੀ, ਯਾਨੀ ਕਿ ਹਾੜ ਸਿਆਲੀ ਮਈਆਂ ਦੇ ਗਾਈਆਂ ਜੀ।
ਬਿਲਕੁਲ ਜੀ, ਬਿਲਕੁਲ। ਬਾਕੀ ਆਪਦੀ ਕੋਈ ਭੈਣ ਭਰਾ ਦੂਰੋਂ ਨੇੜੇ ਆਉਂਦਾ, ਕਈ ਨਾ ਕੋਈ ਲੇਟ ਕਸੇਟ ਹੁੰਦਾ, ਕੋਈ ਰੋਟੀ ਪਾਣੀ ਦੀ ਸੁਵਿਧਾ ਪੂਰੀ ਇੱਥੇ ਗੱਲਬਾਤ।
ਸਾਰਾ ਕੁਝ ਸੁਵਿਧਾ ਮਿਲੂਗੀ ਜੀ, ਸਾਰਾ ਰੋਟੀ ਪਾਣੀ ਸਭ ਕੁਝ ਦਵਾਂ।
ਹਾਂ ਬਿਲਕੁਲ ਜੀ, ਬਿਲਕੁਲ। ਆਪਦੀ ਦੋ ਟਾਈਮ ਤਸੱਲੀ ਕਰੇ ਜਿਹੜਾ ਖਾਸ ਤੌਰ ਤੇ ਪਸ਼ੂ ਸੋਇਆ ਜਿਹੜਾ ਜੀ।
ਤਸੱਲੀ ਕਰੇ ਦੋ ਟਾਈਮ, ਹਾਂਜੀ, ਪੂਰੀ ਸੇਵਾ ਕਰਾਂਗੇ ਜਿਹੜਾ ਵੀਰ ਭਰਾ ਆਊਗਾ, ਕੋਈ ਗੱਲ ਨਹੀਂ ਇਹੋ ਜਿਹੀ।
ਬਿਲਕੁਲ ਜੀ। ਸੰਦੀਪ ਵੀਰੇ, ਨੰਬਰ ਜਿਹੜੇ ਹੈਗੇ ਆਪਣੇ ਚੱਲਦੇ ਉਹ ਦੇ ਦਿਓ ਜੀ।
ਨੰਬਰ ਲਿਖ ਲਓ ਜੀ, 84370 38939।
ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਨੰਬਰ ਹੀ ਹੈ ਜੀ।
ਇੱਕ ਹੋਰ ਲਿਖ ਲਓ ਜੀ, 98146
ਹਾਂਜੀ, ਹਾਂਜੀ।
38939।
ਠੀਕ ਹੈ ਜੀ।
ਜੀ।
ਦੋਨੋਂ ਨੰਬਰ ਚੱਲਦੇ ਆਪਣੇ ਕੋਲ ਹੀ ਆ?
ਦੋਨੋਂ ਦੋਨੋਂ ਹੀ ਚੱਲਦੇ ਆ ਜੀ।
ਠੀਕ ਹੈ। ਇਹ ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਬਿਲਕੁਲ ਲਗਾਤਾਰ ਸਕਰੀਨ ਦੇ ਨੀਚੇ ਵੀ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਨਾ, ਬਾਈ ਸੰਦੀਪ ਦੇ ਨਾਲ ਗੱਲਬਾਤ ਕਰਨੀ ਆ। ਪਿੰਡ ਇੱਕ ਵਾਰੀ ਫਿਰ ਜਿਹੜਾ ਕਨਫਰਮ ਕਰ ਲਓ, ਪਿੰਡ ਜਿਹੜਾ ਦੋਸਤੋ ਸੁਰ ਸਿੰਘ ਹੈਗਾ। ਠੀਕ ਹੈ ਜੀ। ਤੇ ਆਹ ਜਿਹੜੀਆਂ ਵਹਿੜਾਂ ਵੀਰ ਦੇ ਕੋਲ ਅੱਜ ਦਿਖਾਈਆਂ ਨੇ, ਇੱਕ ਤੋਂ ਇੱਕ ਵੱਧ ਕੇ ਆ, ਕੁਆਲਿਟੀ ਵੀ ਚੰਗੀ ਆ ਦੋਸਤੋ, ਥੱਲੇ ਦੁੱਧ ਵੀ ਪੂਰਾ ਹੈਗਾ। ਪੈਸੇ ਲਾਉਣੇ ਪੈਣੇ ਆ, ਪੈਸੇ ਵੀ ਜਿਹੜੇ ਦੋਸਤੋ ਵੇਖ ਲਓਗੇ ਇੱਕ ਵਾਰੀ ਆ ਕੇ ਘਰ ਵਿਜ਼ਿਟ ਕਰਕੇ, ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਪੈਸਾ ਲਾਉਣਾ ਪਊਗਾ। ਠੀਕ ਆ ਜੀ, ਚੀਜ਼ਾਂ ਤੁਹਾਨੂੰ ਫਿੱਟ ਬਹਿਣਗੀਆਂ, ਜ਼ਰੂਰ ਤੁਸੀਂ ਪਹੁੰਚ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।